ਮੈਂ ਆਪਣੇ ਬੱਚੇ ਵਿਆਹ ਤੇ ਦੋ ਲੜਕੀਆਂ ਸੀ, ਲੜਕਾ ਇੱਕ ਸੀ, ਮਹਾਰਾਜ ਨੂੰ ਪਿਆਰਾ ਹੋ ਗਿਆ, ਲੜਕੇ ਦੀ ਮਾਂ ਵੀ ਪਿਆਰੀ ਹੋ ਗਈ। ਮੈਂ ਆਪਣਾ ਆਟੋ ਦਾ ਕੰਮ ਸ਼ੁਰੂ ਕਰ ਲਿਆ। ਦੂਰੀ ਕਰਕੇ ਰੋਟੀ ਖਾਧੀ ਹੈ, ਨਸ਼ਾ ਨਹੀਂ ਕੀਤਾ ਕੋਈ ਵੀ। ਸਾਨੂੰ ਪਰਮਾਤਮਾ ਦਾ ਭਰੋਸਾ। ਅਸੀਂ ਜਿੰਨੇ ਚਿਰ ਗੁਰਦੁਆਰਾ ਸਾਹਿਬ ਨਾ ਜਾਈਏ, ਸਾਨੂੰ ਐ ਲੱਗਦਾ ਸਾਡਾ ਅੱਜ ਕੁਝ ਗੁਆਚ ਗਿਆ।
ਤੁਸੀਂ ਵੀ ਕੁਝ ਮੰਗਣ ਜਾਂਦੇ ਹੋ?
ਅਸੀਂ ਮਾਰਦੇ ਆਪਣਾ ਨਾਮ ਜੋੜਦਾ, ਸਾਨੂੰ ਜੋੜੀ ਰੱਖ ਆਪਣੇ ਨਾਲ ਬਸ, ਸਾਨੂੰ ਆਪਣੇ ਤੋਂ ਵਿਛੋੜੇ ਨਾ ਬਸ।
ਬਸ, ਜੀਵਨ ਤੋਂ ਇੰਨੇ ਸੰਤੁਸ਼ਟ ਹੋ ਤੁਸੀਂ?
ਮੈਂ ਬਿਲਕੁਲ ਬਚਪਨ ਤੋਂ ਹੀ, ਮੈਂ ਨੌ ਸਾਲ ਦਾ ਸੀ ਘਰੋਂ ਬਾਹਰ ਨਿਕਲਿਆ, ਅਜੇ ਤੱਕ ਦੇ ਲੋ ਬਿਆਸੀ ਸਾਲ ਬਾਹਰ ਹੀ ਫਿਰਦੇ। ਮੈਂ ਤਾਂ ਮੈਂ ਮਹਾਰਾਜ ਦੇ ਨਾਲ ਜੁੜੇ ਰਹੀਏ ਤੇ ਦੇਹ ਰੋਗਤਾ ਬਖਸ਼ੀ ਰੱਖੇ ਮਹਾਰਾਜ, ਬਸ ਬਸ ਸਰੀਰ ਚੱਲਦਾ ਰਹੇ, ਬਈ ਕਿਸੇ ਦਾ ਮੁਹਤਾਜ ਨਾ ਹੋਵੇ।
ਮੰਗ ਮੰਗ ਕੇ ਖਾਂਦੇ ਆ, ਉਹਨਾਂ ਨੂੰ ਕੀ ਸੁਨੇਹਾ?
ਉਹਨਾਂ ਦੇ ਕਰਮ ਹੈ ਜੀ, ਮਹਾਰਾਜ ਨੇ ਕਰਮ ਲਿਖੇ ਉਹਨਾਂ ਦੇ।
ਕਰਮ ਹੈ,
ਹੁਣ ਪੈਸੇ ਦਾ ਲਾਲਚ ਵਧ ਗਿਆ, ਪਿਆਰ ਖਤਮ ਹੋ ਗਿਆ, ਇਨਸਾਨੀ ਪਿਆਰ ਖਤਮ।
ਲਾਲਚ ਵੱਧ ਗਿਆ।
ਅਸੀਂ ਲੋਕਾਂ ਦੀ ਇੱਜ਼ਤ ਕੀਤੀ ਹੈ। ਮੇਰੇ ਕੋਲ ਅਜੇ ਵੀ ਨਾ ਨਹੀਂ ਹੁੰਦੀ, ਤੁਸੀਂ ਕਹੋ ਨਾ ਮੈਂ ਉੱਥੇ ਚੱਲਿਆ, ਲਓ ਜੀ ਬੈਠੋ। ਪੈਸਾ ਨਹੀਂ ਸੀ ਤੇ ਬੱਚੇ ਹੁੰਦੇ ਸੀ ਜ਼ਿਆਦਾ, ਹੁਣ ਪਰਿਵਾਰ ਵੀ ਛੋਟੇ ਨੇ ਤੇ ਪੈਸਾ ਜ਼ਿਆਦਾ, ਤਾਂ ਨਸ਼ੇ ਹੋ ਗਏ। ਦਸਾਂ ਗੁਰੂਆਂ ਦੇ ਬੱਚੇ ਗਏ, ਗੁਰੂ ਗੋਬਿੰਦ ਸਿੰਘ ਨੇ ਚਾਰ ਬੱਚੇ ਆਪਣੇ ਹੱਥੀਂ ਖੋਏ ਆ ਜੰਗ ਦੇ ਵਿੱਚ, ਉਹਨਾਂ ਦੇ ਨਾਲ ਗਏ ਆ। ਦੇਖੋ,
ਹਮ ਨਹੀਂ ਚੰਗੇ ਬੁਰਾ ਨਹੀਂ ਕੋਏ। ਜਦੋਂ ਜੱਗ ਚੋਂ ਸ਼ਿਕਾਇਤਾਂ ਮੁੱਕ ਜਾਣ ਤਾਂ ਫਿਰ ਜ਼ਿੰਦਗੀ ਕਿੰਨੀ ਸੁਖਾਲੀ ਹੋ ਜਾਂਦੀ ਹੈ। ਔਰ ਉਸ ਤੋਂ ਵੀ ਵੱਡਾ ਸੁਨੇਹਾ ਉਸ ਵਿਹਲੇ ਗੈਂਗ ਨੂੰ ਜੋ Ludhiana Live ਨੇ ਦਿਖਾਇਆ ਸੀਗਾ, ਜੋ ਜਵਾਨੀ ਦੇ ਵਿੱਚ ਹੀ ਹੱਥ ਅੱਡਦਾ ਫਿਰਦਾ ਹੈ। ਔਰ ਸੁਨੇਹਾ ਸਾਡੇ ਵਰਗਿਆਂ ਲਈ ਵੀ ਜਿਹੜੇ ਚਾਲੀ ਪੰਜਾਹ ਸਾਲ ਦੀ ਉਮਰ ਦੇ ਵਿੱਚ ਹੀ ਆਪਣੇ ਆਪ ਨੂੰ ਬਜ਼ੁਰਗ ਕਹਿਣਾ ਸ਼ੁਰੂ ਕਰ ਦਿੰਦੇ ਨੇ। ਕੀ ਹੌਸਲਾ ਹੁੰਦਾ ਹੈ, ਅੱਜ Ludhiana Live ਤੁਹਾਨੂੰ ਉਹ ਦਿਖਾਏਗਾ ਕਿ ਅਸਲ ਦੇ ਵਿੱਚ ਹੌਸਲਾ ਕੀ ਹੁੰਦਾ ਹੈ ਤੇ ਸਾਦਗੀ ਦੇ ਨਾਲ ਜ਼ਿੰਦਗੀ ਕਿੱਦਾਂ ਜੀ ਜਾ ਸਕਦੀ ਹੈ। ਮੇਰੇ ਨਾਲ ਇੱਕ ਬਾਬਾ ਜੀ ਮੌਜੂਦ ਹੈ। ਮੈਂ ਇਹਨਾਂ ਨੂੰ ਬਜ਼ੁਰਗ ਬਿਲਕੁਲ ਨਹੀਂ ਕਹੂੰਗਾ। ਜਦੋਂ ਮੈਂ ਬਾਬਾ ਜੀ ਨੂੰ ਕਿਹਾ, ਬਾਬਾ ਜੀ ਬਜ਼ੁਰਗ ਹੋ, ਕਿੰਨੀ ਉਮਰ ਹੈ, ਤਾਂ ਬਾਬਾ ਜੀ ਨੇ ਕਿਹਾ ਉਮਰ ਦਾ ਤਾਂ ਮੈਨੂੰ ਵੀ ਨਹੀਂ ਪਤਾ, ਪਰ ਇੰਨਾ ਪਤਾ ਕਿ ਮੈਂ ਹਲੇ ਵੀ ਜਵਾਨ ਹਾਂ। ਬਾਬਾ ਜੀ, ਸਭ ਤੋਂ ਪਹਿਲਾਂ ਤਾਂ Ludhiana Live ਤੇ ਤੁਹਾਡਾ ਬਹੁਤ ਬਹੁਤ ਸਵਾਗਤ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਤੁਹਾਡਾ ਨਾਮ ਕੀ ਹੈ?
ਕਰਤਾਰ ਸਿੰਘ ਮੱਕੜ।
ਤੁਹਾਡੀ ਉਮਰ ਮੈਂ ਪਹਿਲਾਂ ਵੈਸੇ ਪੁੱਛ ਚੁੱਕਾ, ਫਿਰ ਵੀ ਵੀ ਉਦੋਂ ਤਿਥੀਆਂ ਆਪਾਂ ਲਿਖਦੇ ਨਹੀਂ ਸੀਗੇ ਹਨਾ, ਅੰਦਾਜ਼ਨ ਕਿੰਨੀ ਕੁ ਹੋਊਗੀ?
ਇਕਿਆਸੀ ਸਾਲ ਚਾਰ ਮਹੀਨੇ, ਤੇਰਾਂ ਚਾਰ ਉੱਨੀ ਸੌ ਸੰਤਾਲੀ ਦਾ ਮੇਰਾ ਜਨਮ ਆ।
ਯਾਨੀ ਕਿ ਦੇਸ਼ ਜਦੋਂ ਆਜ਼ਾਦ ਹੋਣ ਵਾਲਾ ਸੀਗਾ,
ਦੇ ਆਜ਼ਾਦ ਹੋਣ ਵੇਲੇ ਮੈਂ ਪੰਜ ਸਾਲ ਦਾ ਸੀ।
ਹਾਂਜੀ।
ਤੇ ਬਾਬਾ ਜੀ, ਜ਼ਿੰਦਗੀ ਦੇ ਕਈ ਇਦਾਂ ਦੇ ਮੁਕਾਮ ਆਉਂਦੇ ਆ, ਛੋਟੀ ਛੋਟੀ ਉਮਰੇ ਬੱਚੇ ਹੌਸਲਾ ਛੱਡ ਜਾਂਦੇ ਆ, ਠੀਕ ਹੈ। ਪਹਿਲਾਂ ਤਾਂ ਤੁਹਾਡਾ ਪਰਿਵਾਰ ਕਿਹੋ ਜਿਹਾ, ਤੁਹਾਡੇ ਪਰਿਵਾਰ ਚ ਕੌਣ ਕੌਣ ਹੈਗਾ?
ਇਸ ਟਾਈਮ ਮੇਰੇ ਪਰਿਵਾਰ ਤਿੰਨ ਭਰਾ ਛੋਟੇ ਆ, ਤਿੰਨ ਭਰਜਾਈਆਂ ਨੇ, ਬੱਚੇ ਉਹਨਾਂ ਦੇ ਦੋ ਦੋ ਹੈਗੇ ਨੇ। ਮੈਂ ਆਪਣੇ ਬੱਚੇ ਵਿਆਹ ਤੇ ਦੋ ਲੜਕੀਆਂ ਸੀ, ਲੜਕਾ ਇੱਕ ਸੀ, ਮਹਾਰਾਜ ਨੂੰ ਪਿਆਰਾ ਹੋ ਗਿਆ, ਲੜਕੇ ਦੀ ਮਾਂ ਵੀ ਪਿਆਰੀ ਹੋ ਗਈ। ਮੈਂ ਆਪਣਾ ਆਟੋ ਦਾ ਕੰਮ ਸ਼ੁਰੂ ਕਰ ਲਿਆ। ਪਹਿਲੇ ਮੈਂ ਦੁੱਧ ਦਾ ਕੰਮ ਕਰਦਾ ਸੀ, ਫਿਰ ਇਕੱਲੇ ਦਾ ਕੰਮ ਨਹੀਂ ਦੁੱਧ ਦਾ, ਫਿਰ ਇਸ ਵਾਸਤੇ ਆਟੋ ਪਾ ਲਿਆ।
ਅੱਛਾ, ਤੁਸੀਂ ਯਾਨੀ ਕਿ ਪਹਿਲਾਂ ਚਲੋ ਇੱਕ ਹੈ ਨਾ ਜੀਵਨ ਹੁਣ ਵੀ ਅੱਛਾ ਹੈ, ਜੀਵਨ ਕੋਈ ਵੀ ਬੁਰਾ ਨਹੀਂ ਹੁੰਦਾ, ਜੀਵਨ ਕੋਈ ਬੁਰਾ ਨਹੀਂ ਹੁੰਦਾ, ਪਰ ਇਹ ਸੀ ਕਿ ਉਦੋਂ ਧਨ ਥੋੜਾ ਜਿਹਾ ਸੁਖਾਲਾ ਸੀਗਾ ਹੈ ਨਾ ਆਉਂਦਾ।
ਹੈਂ, ਜੀਵਨ ਬਹੁਤ ਅੱਛਾ, ਬਹੁਤ ਵਧੀਆ। ਮੈਂ ਕਹਿੰਦਾ ਜਿਹੜਾ ਵੀ ਕੰਮ ਕਰ ਰਿਹਾ, ਮਜ਼ਦੂਰੀ ਕਰਕੇ ਰੋਟੀ ਖਾਧੀ ਹੈ, ਨਸ਼ਾ ਨਹੀਂ ਕੀਤਾ ਕੋਈ ਵੀ, ਨਾ ਸ਼ਰਾਬ ਦਾ, ਨਾ ਚਾਹ ਦਾ, ਨਾ ਬਾਜ਼ਾਰ ਦੇ ਹੋਟਲ ਦਾ। ਜਾਂ ਤਾਂ ਗੁਰੂ ਘਰ ਖਾਧੀ ਜਾਂ ਕਿਸੇ ਪਰਿਵਾਰ ਦੇ ਘਰੋਂ ਖਾਧੀ।
ਬਾਬਾ ਜੀ ਦੀ ਉਮਰ ਤਕਰੀਬਨ ਬਿਆਸੀ ਤਿਰਾਸੀ ਸਾਲ ਹੈ ਔਰ ਇੱਥੇ ਈ ਰਿਕਸ਼ਾ ਚਲਾ ਰਹੇ ਨੇ।
ਬਿਆਸੀ ਸਾਲ।
ਔਰ ਇਹ ਈ ਰਿਕਸ਼ਾ ਜਿਹੜੇ ਗੁਰੂ ਦੇ ਬੰਦੇ ਨੇ ਜਾਂ ਕਹੀਏ ਗੁਰਸਿੱਖ ਪਰਿਵਾਰ ਨੇ ਜਾਂ ਡੈਂਟਲ ਕਾਲਜ ਦੇ ਨਾਲ ਜੁੜੇ ਹੋਏ ਨੇ, ਉਹਨਾਂ ਦੇ ਲਈ ਇਹ ਬਿਲਕੁਲ ਫ੍ਰੀ ਸੇਵਾ ਕਰਦੇ ਨੇ।
ਹਾਂ, ਡੈਂਟਲ
ਖੁਦ ਦਾ ਪਰਿਵਾਰ ਜਿਹੜਾ ਹੈਗਾ, ਇਹਨਾਂ ਦੇ ਧਰਮ ਪਤਨੀ ਜਿਹੜੇ ਨੇ ਪੂਰੇ ਹੋ ਚੁੱਕੇ ਨੇ, ਇਹਨਾਂ ਦਾ ਇੱਕ ਸੁਪੁੱਤਰ ਸੀਗਾ ਉਹ ਵੀ ਈਸ਼ਵਰ ਚਰਨਾਂ 'ਚ ਜਾ ਚੁੱਕਾ ਹੈ ਔਰ ਖੁਦ ਇਕੱਲੇ ਨੇ। ਹਾਲਾਂਕਿ ਪਰਿਵਾਰ ਨੂੰ ਇਹ ਗਿਣਦੇ ਨੇ ਕਿ ਮੇਰੇ ਭਰਾ ਨੇ, ਭਰਜਾਈਆਂ ਨੇ, ਲੇਕਿਨ ਖੁਦ ਜਿਹੜੇ ਨੇ ਇਕੱਲੇ ਹੀ ਰਹਿੰਦੇ ਨੇ ਔਰ ਹਸਮੁਖ ਇੰਨੇ ਨੇ। ਮੈਂ ਇਹਨਾਂ ਨੂੰ ਪੁੱਛਿਆ, ਬਾਬਾ ਜੀ ਉਮਰ ਤੁਹਾਡੀ ਇੰਨੀ ਹੋ ਗਈ, ਬਾਬਾ ਜੀ ਤੁਸੀਂ ਮੈਨੂੰ ਕੀ ਜਵਾਬ ਦਿੱਤਾ ਸੀਗਾ ਵੀ ਤੁਸੀਂ ਬਜ਼ੁਰਗ ਹੋ ਗਏ?
ਮੇਰੇ ਹਾਣੀ ਕੁਆਰੇ ਫਿਰਦੇ ਆ,
ਤੁਹਾਡੇ ਹਾਣੀ ਹਲੇ ਵੀ ਕੁਆਰੇ ਫਿਰਦੇ।
ਅਜੇ ਫਿਰਦੇ।
ਅੱਛਾ, ਇਹ ਇਹ ਖੁਸ਼ੀ ਦਾ ਰਾਜ ਕੀ ਹੈ ਬਾਬਾ ਜੀ? ਇੰਨਾ ਨੂਰ ਹੈ ਨਾ, ਇੰਨੀ ਮੁਸਕਾਨ, ਇੰਨਾ ਚਿਹਰੇ ਤੇ ਨੂਰ, ਇਹਦਾ ਕਾਰਨ ਕੀ ਹੈ?
ਇਹ ਮਹਾਰਾਜ ਤੇ ਭਰੋਸਾ ਬਈ ਜੋ ਪਰਮਾਤਮਾ ਨੇ ਕਰਨਾ ਠੀਕ ਕਰਨਾ, ਸਾਨੂੰ ਪਰਮਾਤਮਾ ਤੇ ਭਰੋਸਾ।
ਈਸ਼ਵਰ।
ਅਸੀਂ ਜਿੰਨੇ ਚਿਰ ਗੁਰਦੁਆਰਾ ਸਾਹਿਬ ਨਾ ਜਾਈਏ, ਸਾਨੂੰ ਐ ਲੱਗਦਾ ਸਾਡਾ ਅੱਜ ਕੁਝ ਗੁਆਚ ਗਿਆ, ਸਾਨੂੰ ਮਤਲਬ ਪਰੇਸ਼ਾਨੀ ਹੋ ਜਾਂਦੀ ਹੈ, ਅਸੀਂ ਗੁਰੂ ਘਰ ਕਿਉਂ ਨਹੀਂ ਗਏ। ਮੀਂਹ ਹੋਵੇ, ਹਨੇਰੀ ਹੋਵੇ, ਅਸੀਂ ਜਾਣਾ ਹੀ ਜਾਣਾ।
ਅੱਛਾ, ਉਸ ਗੁਰੂ ਘਰ ਜਾਂਦੇ ਆ ਨਾ, ਅਸੀਂ ਤਾਂ ਤਕਰੀਬਨ ਸਾਡੇ ਵਰਗੇ ਨਾਸਤਿਕ ਮਹਾਰਾਜ ਕੋਲ ਜਾਂਦੇ ਆ, ਕੁਝ ਮੰਗਣ ਹੀ ਜਾਂਦੇ ਆ। ਤੁਸੀਂ ਵੀ ਕੁਝ ਮੰਗਣ ਜਾਂਦੇ ਹੋ?
ਅਸੀਂ ਮਹਾਰਾਜ ਦਾ ਆਪਣਾ ਨਾਮ ਜੋੜਦਾ, ਸਾਨੂੰ ਜੋੜੀ ਰੱਖ ਆਪਣੇ ਨਾਲ ਬਸ, ਸਾਨੂੰ ਆਪਣੇ ਤੋਂ ਵਿਛੋੜੀ ਨਾ ਬਸ,
ਬਸ, ਕੋਈ ਧਨ ਸੰਪਤੀ, ਕੋਈ ਖੁਸ਼ੀ,
ਨਾ ਬਈ ਜੋ ਤੈਨੂੰ ਚੰਗਾ ਲੱਗਦਾ ਤੂੰ ਦੇ।
ਜੀਵਨ ਤੋਂ ਇੰਨੇ ਸੰਤੁਸ਼ਟ ਹੋ ਤੁਸੀਂ?
ਮੈਂ ਬਿਲਕੁਲ ਬਚਪਨ ਤੋਂ ਹੀ, ਮੈਂ ਨੌ ਸਾਲ ਦਾ ਸੀ ਘਰੋਂ ਬਾਹਰ ਨਿਕਲਿਆ, ਅਜੇ ਤੱਕ ਦੇਖ ਲਓ ਬਿਆਸੀ ਸਾਲ ਬਾਹਰ ਹੀ ਫਿਰਦਾ।
ਤਮਾ ਕੋਈ ਨਹੀਂ, ਕੋਈ ਇੱਛਾ ਨਹੀਂ।
ਕੋਈ ਇੱਛਾ ਨਹੀਂ, ਕੋਈ ਤਮਾ ਨਹੀਂ। ਮੈਂ ਤਮਾ ਬਸ ਮਹਾਰਾਜ ਦੇ ਨਾਲ ਜੁੜੇ ਰਹੀਏ ਤੇ ਦੇਹ ਰੋਗਤਾ ਬਖਸ਼ੀ ਰੱਖੇ ਮਹਾਰਾਜ, ਬਸ ਬਸ ਸਰੀਰ ਚੱਲਦਾ ਰਹੇ, ਮੈਂ ਕਿਸੇ ਦਾ ਮੁਹਤਾਜ ਨਾ ਹੋਵੇ। ਮੈਂ
ਬਾਬਾ ਜੀ, ਬਿਆਸੀ ਸਾਲ ਦੀ ਉਮਰ ਦੇ ਵਿੱਚ ਤੁਸੀਂ ਖੁਦ ਚੱਲ ਫਿਰ ਕੇ ਈ ਰਿਕਸ਼ਾ ਚਲਾ ਰਹੇ ਹੈਗੇ ਹੋ, ਹਾਲਾਂਕਿ ਚੱਲਣ 'ਚ ਤੁਹਾਨੂੰ ਵੀ ਕਠਿਨਾਈ ਹੈ, ਪਿੱਛੇ ਲਗਾਇਆ ਹੋਇਆ।
ਉਹ ਮੈਂ ਡਿੱਗਿਆ ਸੀ ਥੋੜ੍ਹਾ ਜਿਹਾ, ਉਹ ਚੋਟ ਲੱਗੀ ਸੀ।
ਐਕਸੀਡੈਂਟ ਹੋਇਆ ਸੀ ਤੁਹਾਡਾ?
ਨਹੀਂ, ਆਪਣੇ ਆਪ ਹੀ ਡਿੱਗਿਆ ਸੀ।
ਅੱਛਾ, ਆਪੇ ਡਿੱਗ ਗਏ ਸੀਗੇ।
ਹਾਂਜੀ।
ਤੇ ਲੱਤ ਚੱਲਦੀ ਹੈ ਜਾਂ ਕਿੱਦਾਂ?
ਹਾਂ, ਲੱਤ ਚੱਲਦੀ ਹੈ।
ਸਹਾਰਾ ਲੈ ਕੇ ਚੱਲਣਾ ਪੈਂਦਾ।
ਹਾਂ, ਲੱਤ ਚੱਲਦੀ ਹੈ।
ਫੇਰ ਵੀ ਸਹਾਰਾ ਲੈ ਕੇ ਚੱਲ ਰਹੇ ਹੋ, ਬਿਆਸੀ ਸਾਲ ਦੀ ਉਮਰ ਹੈ, ਦਿਲ ਨਹੀਂ ਕਰਦਾ ਕਿ ਹੁਣ ਬੈਠ ਜਾਈਏ, ਆਰਾਮ ਕਰ ਲਈਏ?
ਨਹੀਂ, ਕੋਈ ਦਿਲ ਨਹੀਂ ਕਰਦਾ ਜੀ। ਅਜੇ ਕਿ ਮੈਨੂੰ ਤਾਂ ਕੰਮ ਪਿਆਰਾ ਜੀ, ਮੈਂ ਕੰਮ ਮਿਲਦਾ ਰਹੇ, ਮੇਰਾ ਸਰੀਰ ਠੀਕ ਰਹਿੰਦਾ। ਵਿਹਲਾ ਬੈਠ ਗਿਆ ਤੇ ਸਰੀਰ ਜਾਮ ਹੋ ਜਾਂਦਾ।
ਕਿੱਦਾਂ ਉਹ ਉਹਨਾਂ ਲੋਕਾਂ ਨੂੰ ਕੀ ਕਹੋਗੇ ਜਿਹੜੇ ਜਵਾਨੀ ਉਮਰੇ ਹੱਡ ਪੈਰ ਵੀ ਚੰਗੇ, ਬਹੁਤ ਸੁਖਾਲੇ, ਫੇਰ ਵੀ ਕਿਸੇ ਰੱਬ ਦੇ ਦਰ ਦੇ ਮੂਹਰੇ ਬਹਿ ਕੇ ਮੰਗਦੇ ਫਿਰਦੇ ਆ, ਮੰਗ ਮੰਗ ਕੇ ਖਾਂਦੇ ਆ, ਉਹਨਾਂ ਨੂੰ ਕੀ ਸੁਨੇਹਾ?
ਉਹਨਾਂ ਦੇ ਕਰਮ ਹੈ ਜੀ, ਮਹਾਰਾਜ ਨੇ ਕਰਮ ਲਿਖੇ ਉਹਨਾਂ ਦੇ, ਬਈ ਤੂੰ ਆਹ ਕੰਮ ਕਰਕੇ ਖਾਣਾ, ਮੈਂ ਮਿਹਨਤ ਕਰਕੇ ਖਾਣੀ ਹੈ, ਜਾਂ ਕਿਸੇ ਤੋਂ ਦੁਆ ਲੈ ਕੇ ਜਾਂ ਬਦ ਦੁਆ ਲੈ ਕੇ।
ਕਰਮ ਹੈ।
ਕਈ ਹੁਣ ਚੋਰੀਆਂ ਕਰਕੇ ਖਾਂਦੇ ਆ, ਦਿਨੇ ਵੇਖਦੇ ਰਹਿੰਦੇ ਵੀ ਕਿੱਥੇ ਚੀਜ਼ ਪਈ ਹੈ, ਰਾਤ ਨੂੰ ਚੱਕ ਲੈ ਜਾਂਦੇ। ਸਾਨੂੰ ਕੋਈ ਤਮਾ ਨਹੀਂ।
ਤੁਸੀਂ ਤਾਂ ਉਹ ਵਕਤ ਵੀ, ਸੁਖਾਲਾ ਵਕਤ ਵੀ ਦੇਖਿਆ ਹੋਣਾ ਹੈ ਨਾ, ਜਦੋਂ ਆਪਾਂ ਕਹਿੰਦੇ ਸੀਗੇ, ਉਹਨਾਂ ਸਮਿਆਂ ਤੇ ਅੱਜ ਦੇ ਸਮਿਆਂ ਦੇ ਇਨਸਾਨਾਂ 'ਚ, ਸੁਸਾਇਟੀ 'ਚ ਕੀ ਫਰਕ ਹੈਗਾ?
ਬੜਾ ਇਨਸਾਨਾਂ ਦਾ ਬਹੁਤ ਲਾਲਚ ਹੋ ਗਿਆ ਹੁਣ। ਹੁਣ ਪੈਸੇ ਦਾ ਲਾਲਚ ਵਧ ਗਿਆ, ਪਿਆਰ ਖਤਮ ਹੋ ਗਿਆ, ਇਨਸਾਨੀ ਪਿਆਰ ਖਤਮ, ਪੈਸੇ ਦਾ ਲਾਲਚ ਵੱਧ ਚੁੱਕਿਆ।
ਲਾਲਚ ਵੱਧ ਗਿਆ। ਇਹੀ ਕਾਰਨ ਤਾਂ ਨਹੀਂ ਕਿ ਛੋਟੀ ਛੋਟੀ ਉਮਰੇ ਲੋਕ ਜਾਈ ਜਾਂਦੇ ਆ, ਪਰਲੋਕ ਸਿਧਾਰੀ ਜਾਂਦੇ ਆ?
ਉਹ ਅੱਜ ਕੱਲ੍ਹ ਖੁਰਾਕ ਹੈ ਨਹੀਂ ਦਰਅਸਲ, ਨਸ਼ੇ ਜ਼ਿਆਦਾ, ਖੁਰਾਕ ਘੱਟ ਹੈ, ਨਸ਼ੇ ਜ਼ਿਆਦਾ, ਇਸ ਵਾਸਤੇ ਛੋਟੀ ਉਮਰ ਜਾ ਰਹੇ ਹੈ।
ਤੁਹਾਡਾ ਬਚਪਨ ਜਾਂ ਤੁਹਾਡੀ ਜਵਾਨੀ ਕਿਹੋ ਜਿਹੀ ਸੀਗੀ?
ਮੇਰੇ ਤਾਂ ਬਹੁਤ ਵਧੀਆ ਨਿਕਲੀ ਹੈ, ਬੜਾ ਸੋਹਣਾ ਪਰਿਵਾਰ ਨੇ ਸੀ, ਬੜਾ ਸੋਹਣਾ ਖਾਧਾ, ਬੜਾ ਸੋਹਣਾ ਕਮਾਇਆ, ਬੜੀ ਇੱਜ਼ਤ ਕੀਤੀ ਹੈ ਲੋਕਾਂ ਨੇ, ਅਸੀਂ ਲੋਕਾਂ ਦੀ ਇੱਜ਼ਤ ਕੀਤੀ ਹੈ। ਮੇਰੇ ਕੋਲ ਅਜੇ ਵੀ ਨਾ ਨਹੀਂ ਹੁੰਦੀ, ਤੁਸੀਂ ਕਹੋ ਨਾ ਮੈਂ ਉੱਥੇ ਚੱਲਿਆ, ਲਓ ਜੀ ਬੈਠੋ।
ਫਰੀ ਦੇ ਵਿੱਚ ਮੈਂ ਦੇਖਿਆ ਤੁਹਾਨੂੰ ਸਵਾਰੀਆਂ ਉਤਰੀਆਂ, ਮੈਂ ਖੁਦ ਬਾਬਾ ਜੀ ਨੂੰ ਇਸੇ ਕਰਕੇ ਰੋਕਿਆ। ਅਸੀਂ ਜਦੋਂ ਚੌਂਕ 'ਚ ਬੈਠੇ, ਫਤਿਹ ਬੁਲਾਈ, ਫਤਿਹ ਬੁਲਾਈ ਉਹਨਾਂ ਨੇ, ਫਤਿਹ ਬੁਲਾ ਕੇ, ਬਿਲਕੁਲ।
ਉਹਨਾਂ ਤਿੰਨਾਂ ਨੇ ਫਤਿਹ ਬੁਲਾਈ ਹੈ ਨਾ, ਹਾਂ ਫਤਿਹ ਬੁਲਾ ਕੇ ਗਏ।
ਇਹ ਬਾਬਾ ਜੀ ਦੇ ਈ ਰਿਕਸ਼ਾ 'ਚ ਤਿੰਨ ਸਵਾਰੀਆਂ ਬੈਠੀਆਂ ਸੀਗੀਆਂ ਤੇ ਉਹ ਜਦੋਂ ਉਤਰੇ ਉਹਨਾਂ ਨੇ ਫਤਿਹ ਬੁਲਾਈ, ਬਾਬਾ ਜੀ ਨੇ ਬੜੇ ਹਾਸੇ ਨਾਲ ਨਿੰਮ ਕੇ ਫਤਿਹ ਬੁਲਾਈ, ਉਹ ਬਿਨਾਂ ਪੈਸੇ ਦਿੱਤੇ ਚਲੇ ਗਏ। ਮੈਂ ਬਾਬਾ ਜੀ ਨੂੰ ਪੁੱਛਿਆ, ਇਸ ਲਈ ਮੈਂ ਬਾਬਾ ਜੀ ਨੂੰ ਆ ਕੇ ਰੋਕਿਆ ਕਿ ਬਾਬਾ ਜੀ ਤੁਸੀਂ ਪੈਸੇ ਕਿਉਂ ਨਹੀਂ ਲਏ, ਕਿਉਂ? ਕਹਿੰਦੇ ਜੀ ਉਹਨਾਂ ਨੇ ਜਿਹੜੀ ਫਤਿਹ ਬੁਲਾਤੀ ਉਹ ਮੇਰੇ ਲਈ ਸਭ ਕੁਝ ਹੈ। ਇਹ ਹੁੰਦਾ ਇੱਕ ਸਕੂਨ ਜ਼ਿੰਦਗੀ ਦਾ। ਅੱਛਾ ਬਾਬਾ ਜੀ, ਮੈਂ ਸਵਾਲ ਇਹ ਕਰਨਾ ਚਾਹੁੰਦਾ ਸੀਗਾ, ਅੱਜ ਕੱਲ੍ਹ ਦੀ ਜਵਾਨੀ ਵਿਹਲੀ ਹੋ ਜਾਂਦੀ ਆ, ਉਹ ਕਹਿੰਦੀ ਆ ਕਿ ਵਿਹਲੇ ਆ ਤਾਂ ਨਸ਼ਿਆਂ 'ਚ ਲੱਗ ਗਏ, ਕੀ ਉਦੋਂ ਜਵਾਨ ਵਿਹਲੇ ਨਹੀਂ ਸੀ ਹੁੰਦੇ?
ਉਸ ਵੇਲੇ ਹੁੰਦੇ ਸੀ,
ਫਿਰ ਕਿਉਂ ਨਸ਼ਾ, ਉਹ ਕਿਉਂ ਨਹੀਂ ਨਸ਼ੇ ਵੱਲ ਗਏ?
ਉਹ ਨਸ਼ੇ ਵਾਲੇ ਇਸ ਵਾਸਤੇ ਕਿ ਉਦੋਂ ਪੈਸਾ ਘੱਟ ਸੀ, ਹੁਣ ਪੈਸਾ ਆਮ ਹੈ।
ਹੂੰ ਹੂੰ
ਹੁਣ ਘੱਟ ਤੋਂ ਘੱਟ ਭਈਆ ਪੰਜ ਸੌ ਰੁਪਇਆ ਲੈਂਦਾ, ਅਵਲ ਤਾਂ ਛੇ ਸੌ ਮੰਗਦੇ ਆ ਤੇ ਪੰਜ ਸੌ ਤੋਂ ਘੱਟ ਕੰਮ ਨਹੀਂ ਕਰਦੇ।
ਹੂੰ
ਤੇ ਉਦੋਂ ਦੋ ਰੁਪਈਏ ਰੁਪਈਆ ਦਿਹਾੜੀ ਹੁੰਦੀ ਸੀ ਸਾਰੀ, ਪੈਸਾ ਨਹੀਂ ਸੀ ਤੇ ਬੱਚੇ ਹੁੰਦੇ ਸੀ ਜ਼ਿਆਦਾ। ਹੁਣ ਪਰਿਵਾਰ ਵੀ ਛੋਟੇ ਨੇ ਤੇ ਪੈਸਾ ਜ਼ਿਆਦਾ, ਤਾਂ ਨਸ਼ੇ ਹੋ ਗਏ।
ਪਾਲਣਾ ਫੇਰ ਵੀ ਔਖਾ ਹੋ ਗਿਆ। ਅੱਛਾ, ਤੁਹਾਡੀ ਸਿਹਤ ਪ੍ਰਮਾਤਮਾ ਇਦਾਂ ਹੀ ਬਣਾਈ ਰੱਖੇ। ਤੁਹਾਡੀ ਸਿਹਤ ਦਾ ਰਾਜ਼ ਕੀ ਹੈਗਾ? ਕਿ ਇਹ ਬਸ ਇਹ ਹਮੇਸ਼ਾ ਹੱਸਦੇ ਰਹਿਣਾ?
ਮੇਰੀ ਸਿਹਤ ਦਾ ਰਾਜ਼ ਇਹ ਹੈ, ਮੈਂ ਨਸ਼ਾ ਨਹੀਂ ਕਰਦਾ ਕੋਈ ਵੀ, ਸਿਵਾਏ ਦੋ ਪ੍ਰਸ਼ਾਦਿਆਂ ਤੋਂ।
ਠੀਕ।
ਘਰੇ ਚਾਹ ਪੀਣੀ, ਘਰੇ ਦੋ ਪ੍ਰਸ਼ਾਦੇ ਖਾਣੇ ਆ, ਤੇ ਸਰਦੀ ਗਰਮੀ ਲੱਸੀ ਪੀਣੀ ਹੈ, ਗੁੜ ਵੀ ਖਾਣਾ ਮਾੜਾ ਮੋਟਾ ਨਾ ਰੋਟੀ ਤੋਂ ਬਾਅਦ।
ਤੇ ਵਿਹਲੇ ਨਹੀਂ ਬਹਿਣਾ।
ਵਿਹਲੇ ਨਹੀਂ ਬਹਿਣਾ, ਵਿਹਲਾ ਮੈਨੂੰ ਬੜਾ ਚੰਗਾ ਨਹੀਂ ਲੱਗਦਾ। ਹੁਣ ਮੈਂ ਖੜਾ ਨਾ ਕਾਹਲਾ ਪੈਂਦਾ ਪਿਆ ਵੀ ਮੈਂ ਕੰਮ ਕਰਾਂ ਆਪਣਾ, ਬਈ ਮੇਰੇ ਗਾਹਕ ਬੈਠੇ ਹੋਣਗੇ ਉੱਥੇ।
ਕੀ ਬਾਤ ਬਾਬਾ ਜੀ, ਬਿਲਕੁਲ ਬਿਆਸੀ ਸਾਲ ਦੀ ਉਮਰ 'ਚ ਇਹ ਜਜ਼ਬਾ ਜ਼ੁਬਾਨਾਂ, ਇਸ ਲਈ ਮੈਂ ਕਿਹਾ ਨਾ, ਇਹ ਜਿਹੜੇ ਆਪਣੇ ਆਪ ਨੂੰ ਸੋ ਕੋਲਡ ਯੰਗ ਕਹਿੰਦੇ ਨੇ ਨਾ, ਇਹ ਤੁਹਾਡੇ ਲਈ ਉਦਾਹਰਨ ਨੇ ਬਾਬਾ ਜੀ, ਸਾਡੇ ਲਈ ਉਦਾਹਰਨ ਨੇ ਬਾਬਾ ਜੀ।
ਇਹ ਕਰਕੇ ਮੈਂ ਹਾਂ
ਅੱਛਾ ਬਾਬਾ ਜੀ, ਜਾਂਦੇ ਜਾਂਦੇ ਸਾਡੇ ਵਰਗਿਆਂ ਨੂੰ ਕੋਈ ਸੁਨੇਹਾ, ਕੋਈ ਵਧੀਆ ਜੀ ਇੱਕ ਗੱਲ ਕੋਈ ਦੱਸ ਦਿਓ, ਜ਼ਿੰਦਗੀ 'ਚ ਇੰਨਾ ਸੁਖਾਲੀ ਚੀਜ਼ ਆ ਸਕੇ।
ਮੈਂ ਅੱਜ ਤੱਕ ਕਹਿੰਦਾ ਵੀ ਖੁਸ਼ ਰਹੋ, ਪਰਮਾਤਮਾ ਤੇ ਯਕੀਨ ਰੱਖੋ ਵੀ ਜੋ ਪਰਮਾਤਮਾ ਕਰ ਰਿਹਾ ਠੀਕ ਕਰ ਰਿਹਾ।
ਹਾਂ, ਉਹਦੇ ਤੇ ਵਿਸ਼ਵਾਸ ਹੋਣਾ ਚਾਹੀਦਾ।
ਬਿਲਕੁਲ ਉਸ ਤੇ ਵਿਸ਼ਵਾਸ ਰੱਖੋ, ਚੰਗਾ ਕਰਦਾ ਤਾਂ ਵੀ ਉਹਨੂੰ ਠੀਕ ਲੱਗਿਆ ਤਾਂ ਚੰਗਾ ਕਰਦਾ, ਜੇ ਮਾੜਾ ਕੀਤਾ ਤਾਂ ਸਾਡੇ ਕਰਮਾਂ ਦਾ ਫਲ ਹੈ।
ਠੀਕ, ਬਿਲਕੁਲ। ਅੱਛਾ ਬਾਬਾ ਜੀ, ਜੇ ਇਤਰਾਜ਼ ਨਾ ਹੋਵੇ ਮੈਂ ਇਹ ਗੱਲ ਕਵਾਂ, ਤੁਸੀਂ ਸੁਪੁੱਤਰ ਖੋਇਆ ਆਪਣੀ ਅੱਖਾਂ ਸਾਹਮਣੇ ਤੇ ਭਾਣਾ ਮੰਨਿਆ ਸੀ ਫਿਰ ਕੀ
ਬਿਲਕੁਲ ਮੰਨਿਆ ਵੀ ਉਹਦੀ ਚੀਜ਼ ਉਹ ਲੈ ਗਿਆ ਆਪਣੀ ਆਮਦ,
ਉਹਦੀ ਚੀਜ਼
ਤੇ ਉਹਦੀ ਚੀਜ਼ ਲੈ ਸੀ, ਅਮਾਨਤ ਲੈ ਗਿਆ, ਦਿੱਤਾ ਵੀ ਉਹਨਾਂ ਸੀ ਤੇ ਲੈ ਵੀ ਉਹਨੇ ਲਿਆ,
ਸ਼ਿਕਾਇਤ ਨਹੀਂ ਕੀਤੀ ਬਾਬੇ ਜੀ ਨੂੰ?
ਨਾ ਕੋਈ ਸ਼ਿਕਾਇਤ ਨਹੀਂ ਕੀਤੀ। ਬਾਬਾ ਜੀ ਤੇਰਾ ਭਾਣਾ ਮੰਨਣਾ ਬੰਦਾ,
ਬਿਲਕੁਲ, ਜੋ ਤਾਂ ਕਰਕੇ ਮਨ ਖੁਸ਼ ਹੈ।
ਤਾਂ ਕਰਕੇ ਮਨ ਖੁਸ਼ ਰਹਿੰਦਾ। ਪਰਿਵਾਰ ਗਿਆ ਤੇ ਉਹਦਾ ਭਾਣਾ।
ਬਾਬਾ ਜੀ ਬਿਲਕੁਲ, ਆਸ਼ੀਰਵਾਦ ਦਿਓ ਸਾਨੂੰ ਵੀ।
ਜਾਣਾ ਆਪਾਂ ਵੀ ਹੈ, ਜਾਣਾ ਆਪਾਂ ਵੀ ਹੈ, ਹਾਂ ਸਭ ਨੇ ਜਾਣਾ।
ਬਿਲਕੁਲ ਜੀ, ਜਾਣਾ ਇਸ ਦੁਨੀਆ ਤੇ ਸਭ ਨੇ ਜਾਣਾ। ਵੱਡੇ ਵੱਡੇ ਸਿਕੰਦਰ ਚਲੇ ਗਏ, ਪੋਰਸ ਚਲੇ ਗਏ, ਰਾਵਣ ਵਰਗੇ ਚਲੇ ਗਏ, ਉਹ ਨਹੀਂ ਰਹੇ।
ਹਾਂਜੀ, ਰਾਵਣ ਵਰਗੇ ਚਲੇ ਗਏ ਜਿਹੜੇ ਦੁਨੀਆ ਦੇ ਮਾਲਕ ਸੀ ਤਰਲੋਕੀ ਦਾ।
ਰਾਮ ਗਏ, ਰਾਵਣ ਗਏ। ਬਿਲਕੁਲ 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 ਬਾਬਾ ਜੀ।
ਗੁਰੂ ਨਾਨਕ ਸਾਹਿਬ ਗਏ, ਦਸ ਗੁਰੂ ਗਏ, ਦਸਾਂ ਗੁਰੂਆਂ ਦੇ ਬੱਚੇ ਗਏ।
ਹਾਂਜੀ, ਹਾਂ
ਗੁਰੂ ਗੋਬਿੰਦ ਸਿੰਘ ਨੇ ਚਾਰ ਬੱਚੇ ਆਪਣੇ ਹੱਥੀਂ ਖੋਏ ਆ ਜੰਗ ਦੇ ਵਿੱਚ, ਉਹਨਾਂ ਨੇ ਨਾਲ ਗਏ ਆ। ਦੇਖੋ
ਬਿਲਕੁਲ, ਉਹਨਾਂ ਨੇ ਵੀ ਸ਼ਿਕਾਇਤ ਨਹੀਂ ਕੀਤੀ।
ਹਾਂ, ਉਹਨਾਂ ਵੀ ਉਹਨਾਂ ਵੀ ਕਿ ਤੇਰਾ ਭਾਣਾ ਮਿੱਠਾ ਲੱਗ।
ਜੋ ਭਾਣਾ ਤੇਰਾ ਭਾਣਾ ਮਿੱਠਾ ਲਾਗੇ। ਬਾਬਾ ਜੀ ਦਾ ਇਹੀ ਔਰ ਇਸੀ ਖੁਸ਼ੀ ਦਾ ਰਾਜ ਹੈ ਬਾਬਾ ਜੀ ਦੀ। ਪਹਿਲਾਂ ਮੈਂ ਤੁਹਾਨੂੰ ਇਹ ਈ ਰਿਕਸ਼ਾ ਦਿਖਾਣਾ, ਉਸ ਤੋਂ ਬਾਅਦ ਇਹ ਜਿਹੜਾ ਸਭ ਤੋਂ ਬੜਾ ਸੁਨੇਹਾ ਇਹਨਾਂ ਦੇ ਲਈ ਸਟੈਂਡ ਖੁਦ ਬਾਬਾ ਜੀ ਜਿਹੜੇ ਨੇ ਬਹੁਤ ਮੁਸ਼ਕਲ ਨਾਲ ਤੁਰ ਪਾਉਂਦੇ ਨੇ, ਕਿਉਂਕਿ ਅ, ਉਮਰ ਜ਼ਿਆਦਾ, ਗਿਰੇ ਗਿਰਨ ਕਾਰਨ ਲੱਤ ਤੇ ਚੋਟ ਲੱਗੀ, ਹੌਸਲਾ ਨਹੀਂ ਹਾਰਿਆ, ਇਹ ਸਹਾਰੇ ਦੇ ਨਾਲ ਤੁਰਦੇ ਨੇ। ਲੇਕਿਨ ਲੋਕਾਂ ਨੂੰ ਅਗਰ ਕੋਈ ਵੀ ਇੱਥੇ ਲੋੜਵੰਦ ਇੱਥੇ ਇਹਨਾਂ ਨੂੰ ਦੇਖ ਗਿਆ, ਉਹਦੇ ਕੋਲ ਪੈਸੇ ਨਹੀਂ ਹੈ, ਤਾਂ ਇਹ ਕਹਿੰਦੇ ਨੇ ਕਿ ਮੈਂ ਖੁਦ ਫ੍ਰੀ 'ਚ ਉਹਨੂੰ ਉੱਥੇ ਜਿੱਥੇ ਤੱਕ ਉਹਦੀ ਮੁਸਾਫਰੀ ਹੈ ਉੱਥੇ ਤੱਕ ਛੱਡ ਕੇ ਵੀ ਆਉਂਗਾ। ਔਰ ਅਗਰ ਕਿਸੇ ਲ- ਬਿਮਾਰ ਵਿਅਕਤੀ ਨੂੰ, ਲੋੜਵੰਦ ਵਿਅਕਤੀ ਨੂੰ ਇਹਨਾਂ ਦੀ ਜ਼ਰੂਰਤ ਹੈ ਤਾਂ ਘਰੇ ਬੈਠਾ ਇਹਨਾਂ ਨੂੰ ਬੁਲਾ ਸਕਦਾ, ਜਿੱਥੋਂ ਅ, ਲਿਜਾਣਾ ਹੈ, ਇਹ ਖੁਦ ਉਸ ਹਸਪਤਾਲ ਤੱਕ ਉਹਨਾਂ ਨੂੰ ਲੈ ਕੇ ਵੀ ਜਾਂਦੇ ਆ, ਛੱਡ ਕੇ ਵੀ ਆਉਂਦੇ ਆ। ਔਰ ਸਭ ਤੋਂ ਵੱਡੀ ਗੱਲ, ਬਿਆਸੀ ਸਾਲ ਦੀ ਉਮਰ 'ਚ ਅਜਿਹਾ ਜਜ਼ਬਾ ਹੋਣਾ ਇਹ ਬਹੁਤ ਹੀ ਘੱਟ ਦੇਖਣ ਨੂੰ ਮਿਲਦਾ ਹੈ। ਔਰ ਅਸੀਂ ਵੀ ਇਹੀ ਉਮੀਦ ਕਰਾਂਗੇ ਕਿ ਬਹੁਤ ਘੱਟ ਲੋਕ ਇਦਾਂ ਦੇ ਹੁੰਦੇ ਨੇ ਜੋ ਤਮਾ ਨਹੀਂ ਪਾਲਦੇ। ਸਾਡੇ ਦੁੱਖਾਂ ਦਾ ਸਭ ਤੋਂ ਬੜਾ ਕਾਰਨ ਹੈ ਕਿ ਸਾਡੀਆਂ ਖੁਆਇਸ਼ਾਂ ਹੀ ਨਹੀਂ ਜਿਹੜੀਆਂ ਉਹ ਮੁੱਕਦੀਆਂ। ਅਗਰ ਅਸੀਂ ਆਪਣੀ ਖੁਆਇਸ਼ਾਂ ਤੇ ਅਗਰ ਅਸੀਂ ਆਪਣੇ ਅਹ, ਜਿਹੜੀਆਂ ਥੋੜੀਆਂ ਬਹੁਤ ਜ਼ਰੂਰਤਾਂ ਨੂੰ ਸੀਮਿਤ ਕਰ ਲਈਏ ਤਾਂ ਬਹੁਤ ਸੁਖਾਲਾ ਜੀਵਨ ਜੀ ਸਕਦੇ ਹਾਂ।
ਲਾਲਚ ਨਾ ਕਰੋ।
Ludhiana ਤੋਂ ਕੈਮਰਾ ਪਰਸਨ ਸੰਜੇ ਦੇ ਨਾਲ ਕਮਲ ਕਪੂਰ, Ludhiana live.